ਆਵਾਜ਼ ਜੀ ਤਾਂ ਬੰਦ ਕਰੋ, ਰੌਲਾ ਆ ਬੰਦ ਕਰੀ ਯਾਰ।
ਆ ਕੁੰਡਾ ਲਾ ਦਿਓ।
ਮੈਂ ਕਿਹਾ ਫਰੇਮ ਚੌੜਾ ਰੱਖਿਓ। ਨਾਲ ਹੀ ਹੈ। ਥੋੜਾ ਸ਼ਰਾਰਤ ਕਰ ਰਹੇ, ਕੋਈ ਗੱਲ ਨਹੀਂ।
ਲਓ ਵੀ, ਕਰੋ ਸ਼ੁਰੂ।
ਕਰੋ ਜੀ, ਕਰੋ।
ਕਰੋ ਕਰੋ, ਸੰਗੋਵਾਲ ਕਰੋ ਸ਼ੁਰੂ।
ਪਹਿਲਾਂ ਤਾਂ
ਸਾਡਾ ਭਾਈ ਆ ਸੀ।
ਪਹਿਲਾਂ ਤਾਂ ਤੁਹਾਡਾ ਸਾਰੇ ਮੀਡੀਆ ਕਰਮੀ ਵਾਲਿਆਂ ਦਾ, ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਬਈ ਤੁਸੀਂ ਬਹੁਤ ਸ਼ਾਰਟ ਨੋਟਿਸ ਤੇ ਇੱਥੇ ਪਹੁੰਚੇ ਹੋ। ਮੇਰੇ ਨਾਲ ਮੇਰੇ ਭਰਾ ਪੱਪੀ ਪਰਾਸ਼ਰ ਜੀ ਐਮਐਲਏ, ਮੇਰੀ ਭੈਣ ਸਾਊਥ ਤੋਂ ਐਮਐਲਏ, ਐਡਵੋਕੇਟ ਪਰਮਵੀਰ ਸਿੰਘ ਜੀ, ਮੋਹੀ ਸਾਹਿਬ ਸਟੇਟ ਸੈਕਟਰੀ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਪਿਛਲੇ ਦਿਨੀ ਜਿਹੜੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਸਾਡੇ ਸੰਵਿਧਾਨ ਦੇ ਨਿਰਮਾਤਾ, ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਪੜ੍ਹਾਈ ਕੀਤੀ, ਵੱਡੀਆਂ ਪੜ੍ਹਾਈਆਂ ਕੀਤੀਆਂ, ਵੱਡੀਆਂ ਡਿਗਰੀਆਂ ਕੀਤੀਆਂ, ਉਸ ਤੋਂ ਬਾਅਦ ਸਾਡੇ ਦੇਸ਼ ਨੂੰ ਸੰਵਿਧਾਨ ਦਿੱਤਾ ਜਿਹੜਾ ਕਿ ਇੱਕ ਇੱਕ ਵਰਗ ਨੂੰ ਮਾਲਾ ਦੇ ਵਿੱਚ ਪਰੋਇਆ ਹੋਇਆ। ਉਸ ਦੇ ਪ੍ਰਤੀ ਦੋ ਦੁਰਘਟਨਾ ਹੋਈਆਂ ਨੇ, ਇੱਕ ਤਾਂ ਫਿਲੌਰ ਕੋਲੇ ਹੋਈ ਆ ਪਿੰਡ ਨੰਗਲ, ਇੱਕ ਬਟਾਲੇ 'ਚ ਹੋਈ ਆ। ਇਹ ਜਿਹੜੇ ਬਾਹਰ ਬੈਠਾ ਪੰਨੂ, ਗੁਰਪਤਵੰਤ ਸਿੰਘ ਪੰਨੂ, ਇਹਦੀ ਰੋਜੀ ਰੋਟੀ ਆ ਜਿਹੜੀ ਰੋਟੀ ਜਿਵੇਂ ਆਪਾਂ ਪਾਉਂਦੇ ਆ, ਇਹਦੀ ਰੋਜੀ ਰੋਟੀ ਚੱਲਦੀ ਆ ਭੜਕਾਊ ਭਾਸ਼ਣ ਦੇ ਕੇ ਬਈ ਲੋਕਾਂ ਨੂੰ ਭੜਕਾਓ, ਨੌਜਵਾਨਾਂ ਨੂੰ ਭੜਕਾਓ। ਪਰ ਜਿਹੜੇ ਸਾਡੇ Punjab ਦੇ ਨੌਜਵਾਨ ਨੇ, ਸਾਡੇ Punjab ਦੇ ਲੋਕ ਨੇ ਜਿਹੜੇ, ਉਹ ਇਹਦੀਆਂ ਸਾਰੀਆਂ ਚਾਲਾਂ ਨੂੰ ਸਮਝਦੇ ਆ ਕਿ ਇਹਨਾਂ ਦੇ ਜਾਲ 'ਚ ਫਸਣ ਵਾਲਾ ਨਹੀਂ ਕੋਈ ਹੈਗਾ। ਸਾਰੇ ਲੋਕਾਂ ਨੂੰ ਪਤਾ 84 ਹੰਢਾਈ ਆ ਲੋਕਾਂ ਨੇ, ਸਾਰਾ ਕੁਝ ਹੋਇਆ ਇੱਥੇ, ਪਰ ਸਾਰੇ ਨੌਜਵਾਨ ਆ ਜਿਹੜੇ ਉਹ ਆਪਦੇ ਰੋਜ਼ਗਾਰ ਦੇ ਵਿੱਚ ਲੱਗੇ ਹੋਏ ਨੇ। AamAadamiParty ਆ ਜਿਹੜੀ ਉਹ ਰੁਜ਼ਗਾਰ ਦੇ ਰਹੀ ਆ, 56,000 ਨੌਕਰੀ ਦੇ ਕੇ ਅੱਜ ਮਾਨ ਸਾਹਿਬ ਅਸੀਂ ਸਰਕਾਰ 3 ਸਾਲ ਦੇ ਵਿੱਚ ਜਿਹੜੀਆਂ ਇਹਨੇ ਚਾਲਾਂ ਇਹ ਕਰ ਰਿਹਾ ਪੰਨੂ, ਇਹਦੀਆਂ ਕਦੇ ਵੀ ਉਹ ਪੂਰੀਆਂ ਨਹੀਂ ਪੈਣੀਆਂ। ਗੁਰੂ ਗੋਬਿੰਦ ਸਿੰਘ ਜੀ ਨੇ ਨੰਗਰੇਟੇ ਗੁਰੂ ਕੇ ਬੇਟੇ, ਇਹਨਾਂ ਨੂੰ ਨਾਲ ਸਾਨੂੰ ਸਾਰਿਆਂ ਨੂੰ ਛਾਤੀ ਨਾਲ ਲਾਇਆ ਗੁਰੂ ਸਾਹਿਬ ਨੇ। ਇਸੇ ਤਰ੍ਹਾਂ ਜਿਹੜੀਆਂ ਇਹ ਜਿਹੜੀ ਚਾਲਾਂ ਕਰਨ ਵਾਲੇ ਨੇ, ਇਹਨਾਂ ਦੀਆਂ ਕਦੇ ਵੀ ਚਾਲਾਂ ਪੂਰੀਆਂ ਨਹੀਂ ਹੋਣੀਆਂ।
ਰਾਸ਼ਦ ਸਾਹਿਬ, ਤੁਸੀਂ ਬੋਲੋ।
2 ਮਿੰਟ।
ਮੇਰੇ ਤੋਂ ਪਹਿਲਾਂ ਬੋਲਦੇ ਹੋਏ ਜਿਵੇਂ ਸੰਗੋਵਾਲ ਸਾਹਿਬ ਨੇ ਦੱਸਿਆ ਵਾ, ਸਾਡੇ ਮੈਡਮ ਭੈਣ ਸ਼ੀਨਾ ਬੈਠੇ ਆ, ਪਰਮਜੀਤ ਬੈਠੇ ਆ ਔਰ ਮੋਹੀ ਸਾਹਿਬ ਬੈਠੇ ਆ। ਜਿਵੇਂ ਇਹਨਾਂ ਨੇ ਦੱਸਿਆ, ਇਹ ਜਿਹੜਾ ਬਾਹਰ ਬੈਠਾ ਪੰਨੂ ਆ, ਇਹਨੂੰ Punjab ਦੇ ਮਾਹੌਲ ਨੂੰ ਖਰਾਬ ਕਰਨ ਲਈ ਜਿਹੜੀਆਂ ਬਾਹਰਲੀਆਂ ਏਜੰਸੀਆਂ ਇਹਨੂੰ ਆਪਣੇ ਪੈਸੇ ਦੇ ਇਸਤੇਮਾਲ ਕਰਕੇ ਇਹਨੂੰ Punjab ਔਰ ਦੇਸ਼ ਦਾ ਮਾਹੌਲ ਖਰਾਬ ਕਰਨ ਲਈ ਜਿਹੜਾ ਕੁਛ ਇਹ ਕਰ ਰਿਹਾ ਵਾ, ਇਹਨੂੰ ਕਿਸੇ ਵੀ ਗੱਲ ਦੇ ਵਿੱਚ Punjab ਦੀ ਧਰਤੀ ਦੇ ਉੱਤੇ ਅਹਿਮੀਅਤ ਨਹੀਂ ਮਿਲੂਗੀ, ਕਿਉਂਕਿ ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਉਹਨਾਂ ਨੇ ਸਾਰੇ ਲੋਕਾਂ ਨੂੰ ਇੱਕ ਚੰਗਾ ਰਸਤਾ ਔਰ ਚੰਗਾ ਮਾਰਗ ਦਿੱਤਾ ਵਾ। ਇਹ AamAadamiParty ਦੀ ਸਰਕਾਰ 3 ਸਾਲਾਂ ਤੋਂ Punjab ਦੇ ਵਿੱਚ ਜੋ ਆਪਣਾ ਯੋਗਦਾਨ ਪਾ ਕੇ ਕੰਮ ਕਰਕੇ ਦਿਖਾ ਰਹੀ ਆ, ਇਹ ਬਾਹਰ ਬੈਠੀਆਂ ਵਿਦੇਸ਼ੀ ਤਾਕਤਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ ਬਈ Punjab ਅੱਜ ਇੱਕ ਫੇਰ ਉਹੀ ਰੰਗਲਾ Punjab, ਹੱਸਦਾ Punjab, ਪੰਜ ਦਰਿਆਵਾਂ ਦੀ ਧਰਤੀ Punjab ਉਹ ਬਣਨ ਜਾ ਰਿਹਾ। ਪਰ ਮੈਂ ਅੱਜ ਤੁਹਾਡੇ ਰਾਹੀਂ ਇਹ ਗੱਲ ਦੱਸਣੀ ਚਾਹੁੰਦਾ ਕਿ AamAadamiParty ਦੀ ਸਰਕਾਰ ਆ Punjab ਦੇ ਅੰਦਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਰੇ ਧਰਮਾਂ ਦੇ ਲੋਕਾਂ ਨੂੰ ਇੱਕ ਗੁਲਦਸਤੇ ਦੀ ਤਰ੍ਹਾਂ ਲੈ ਕੇ ਆਪਣੇ ਨਾਲ ਚੱਲ ਰਿਹਾ। ਜਿਵੇਂ ਮੇਰੇ ਤੋਂ ਪਹਿਲਾਂ ਸੰਗੋਵਾਲ ਸਾਹਿਬ ਨੇ ਦੱਸਿਆ, 55,000 ਨੌਕਰੀ, ਇਹ ਸਰਕਾਰ ਇੱਕ ਪਹਿਲੀ ਆ ਜਿਹਨੇ ਨੌਜਵਾਨਾਂ ਨੂੰ ਸਹੀ ਰਸਤਾ ਤੇ Punjab ਦੀ ਤਰੱਕੀ ਲਈ, Punjab ਨੂੰ ਰੰਗਲਾ Punjab ਬਣਾਉਣ ਲਈ ਜਿਹੜਾ ਮਿਸ਼ਨ ਬਣਾਇਆ ਹੋਇਆ, ਉਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਸੇਵਾ ਭਾਵਨਾ ਔਰ 24 ਘੰਟੇ Punjab ਦੀ ਸੇਵਾ ਦੇ ਵਿੱਚ ਜੋ ਯੋਗਦਾਨ ਉਹਨਾਂ ਦਾ ਪੈ ਰਿਹਾ ਵਾ। ਸਾਡੇ ਜਿਹੜੇ 95 ਅੱਜ MLA ਆ, ਸਾਰੇ ਹੀ ਥੱਲੜੇ ਵਰਕਰ ਜਿਹੜੇ ਵਲੰਟੀਅਰ ਸਾਥੀ ਆ, Punjab ਦੀ ਬਿਹਤਰੀ ਲਈ ਇੱਕ ਇੱਕ ਵਲੰਟੀਅਰ ਜਿਹੜਾ ਉਹ ਆਪਣਾ ਯੋਗਦਾਨ ਪਾ ਰਿਹਾ। ਮੈਂ ਫਿਰ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਲੱਖ ਕੋਸ਼ਿਸ਼ਾਂ ਕਰ ਲਓ, ਇਹ ਗੁਰੂਆਂ ਪੀਰਾਂ ਦੀ ਧਰਤੀ ਆ Punjab, ਇਹਨੂੰ ਨਾ ਕਦੇ ਪਹਿਲਾਂ ਨਜ਼ਰ ਲੱਗਣ ਦਿੱਤੀ ਆ, ਨਾ ਕਦੇ ਹੁਣ ਲੱਗਣ ਦਿੱਤੀ ਜਾਊਗੀ। ਇਹ ਜਿਹੜੀਆਂ ਬਾਹਰ ਜੰਮੀਆਂ ਹੋਈਆਂ ਪੰਨੂ ਵਰਗੀਆਂ ਆਪਣੀਆਂ ਪਾਰਟੀਆਂ ਬਣਾ ਕੇ Punjab ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ, ਉਹਨੂੰ ਕੀ ਪਤਾ Punjab ਦੇ ਕਲਚਰ ਦਾ? ਗੁੱਤ ਤਾਂ ਉਹ ਰੱਖੀ ਫਿਰਦਾ ਲੇਡੀਜ਼ ਵਾਂਗ ਪਿੱਛੇ, ਤੇ Punjab ਦੇ ਕਲਚਰ ਨੂੰ ਉਹ ਅੱਜ ਸਾਡੇ ਪੰਜਾਬੀਆਂ ਦੇ ਵਿੱਚ ਫਰਕ ਪਾਉਣ ਲਈ ਅੱਜ ਇਹੋ ਜਿਹੀਆਂ ਜਿਹੜੀਆਂ ਕੋਝੀਆਂ ਆਪਣੀਆਂ ਹਰਕਤਾਂ ਕਰਦਾ ਫਿਰਦਾ ਬਾਹਰ ਬੈਠਾ।
ਜੇ ਉਹ ਇੰਨਾ ਹੀ ਕਿਤੇ Punjab ਦੇ ਹਿੱਤ ਦਾ ਵਾ ਤਾਂ ਆ ਕੇ Punjab ਦੀ ਧਰਤੀ 'ਤੇ ਗੱਲ ਕਰੇ, ਦੇਸ਼ ਦੀ ਧਰਤੀ 'ਤੇ ਗੱਲ ਕਰੇ। ਅੱਜ ਉਹ ਬਾਹਰਲੀਆਂ ਏਜੰਸੀਆਂ ਤੋਂ ਆਪਣਾ ਪਿੱਠੂ ਬਣ ਕੇ ਅੱਜ ਸਾਡੇ Punjab ਦੇ ਮਾਹੌਲ ਨੂੰ ਖਰਾਬ ਕਰਨ ਨੂੰ ਫਿਰਦਾ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੇ ਇੱਕ ਮੋਤੀਆਂ ਤਰ੍ਹਾਂ ਸੰਵਿਧਾਨ ਬਣਾ ਕੇ ਮੋਤੀਆਂ ਤਰ੍ਹਾਂ ਲੋਕਾਂ ਨੂੰ ਆਪਣੀ ਲੜੀ 'ਚ ਪਰੋ ਕੇ ਲੋਕ ਸੇਵਾ ਲਈ ਦੇ ਕੇ ਗਏ ਆ। ਬਾਬਾ ਸਾਹਿਬ ਨੂੰ ਅੱਜ ਵੀ ਸਲੂਟ ਆ ਪੂਰੇ ਦੇਸ਼ ਵੱਲੋਂ, ਔਰ ਰਹਿਣਾ ਵੀ ਆ ਜਦ ਦੇਸ਼ ਖੁਸ਼ਹਾਲ ਰਹੂਗਾ, ਬਾਬਾ ਸਾਹਿਬ ਦਾ ਨਾਮ ਰਹੂਗਾ। ਬਾਬਾ ਸਾਹਿਬ ਦੀ ਜਿਹੜੀ ਦੇਣ ਆ ਉਹ ਬਹੁਤ ਵੱਡੀ ਦੇਣ ਆ। ਇੰਨੀਆਂ ਗੱਲਾਂ ਕਰਦਾ ਹੋਇਆ ਮੈਂ ਇੱਕ ਵਾਰੀ ਫੇਰ ਇਹ ਗੱਲ ਕਹਿਣੀ ਚਾਹੁੰਦਾ ਬਈ Punjab ਦੇ ਮਾਹੌਲ ਨੂੰ ਕੋਈ ਵੀ ਏਜੰਸੀ, ਕੋਈ ਵੀ ਪਾਰਟੀ, ਕੋਈ ਵੀ ਬੰਦਾ ਅਗਰ Punjab ਦੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਜਿਹੜਾ ਦੇਸ਼ ਦੇ ਅੰਦਰ ਬੈਠਾ ਉਹਨੂੰ ਜੇਲ੍ਹ ਦਾ ਮੂੰਹ ਦੇਖਣਾ ਪਊਗਾ। ਜਿਹੜਾ ਬਾਹਰੋਂ ਵਿਦੇਸ਼ੀ ਤਾਕਤਾਂ ਦਾ ਪਿੱਠੂ ਬਣ ਕੇ Punjab ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦਾ ਵਾ, ਉਹਨੂੰ ਵੀ ਦੇਸ਼ ਦੇ ਅੰਦਰ ਲਿਆ ਕੇ ਉਹਦਾ ਬਣਦੀ ਕਾਰਵਾਈ ਕੀਤੀ ਜਾਊਗੀ।
ਐਮਐਲਏ ਸਾਹਿਬ, Punjab ਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ? ਹੋਰ ਵੀ ਕਈ ਸਟੇਟਸ ਨੇ ਔਰ ਜਿਸ ਤਰ੍ਹਾਂ ਇਹ ਜਿਹੜੇ ਲੋਕ ਨੇ ਜਿਨ੍ਹਾਂ ਨੂੰ ਪੰਨੂ ਵਰਤ ਰਿਹਾ ਜਾਂ ਕੋਈ ਵੀ ਏਜੰਸੀਆਂ ਵਰਤ ਰਹੀਆਂ ਨੇ, ਉਹਨਾਂ ਦੇ ਨਾਲ ਹੁਣ Punjab ਸਰਕਾਰ ਦੀ ਅਗਲੀ ਨੀਤੀ ਕੀ ਹੋਏਗੀ? ਕੋਈ ਫਾਸਟ ਟਰੈਕ ਕੋਰਟ ਦੇ ਜ਼ਰੀਏ ਉਹਨਾਂ ਨੂੰ ਸਜ਼ਾ ਦਿੱਤੀ ਜਾਏਗੀ ਜਾਂ ਕੀ ਅਗਲੀ ਜਿਹੜੀ ਰਣਨੀਤੀ ਹੈ ਸਰਕਾਰ?
ਤੁਸੀਂ Punjab ਦੇ ਇਤਿਹਾਸ ਨੂੰ ਚੱਕ ਕੇ ਦੇਖ ਲਓ, ਜਦੋਂ ਦਾ Punjab ਦਾ ਇਤਿਹਾਸ ਆ ਜਿਹੜਾ, ਉਦੋਂ ਬਾਅਦ ਹੀ ਸਾਰਾ ਕੁਝ ਸਟਾਰਟ ਹੋਇਆ ਜਦੋਂ ਪੰਜਾਬੀਆਂ ਨੇ ਆਪਣਾ ਹਰ ਕੰਮ ਦੇ ਵਿੱਚ ਯੋਗਦਾਨ ਵੱਡਾ ਹੋ ਕੇ ਪਾਇਆ ਵਾ। ਕਿਉਂਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਐਡੀਆਂ ਐਡੀਆਂ ਕੁਰਬਾਨੀਆਂ, ਐਡੇ ਐਡੇ ਯੋਧੇ ਸੂਰਬੀਰ ਪੈਦਾ ਹੋਏ ਆ। ਇਹਨੂੰ ਹਮੇਸ਼ਾ ਪਹਿਲਾਂ ਹੀ ਟਾਰਗੇਟ ਕਰਦੀਆਂ, ਚਾਹੇ ਕੇਂਦਰ ਦੀਆਂ ਏਜੰਸੀਆਂ ਹੋਣ, ਚਾਹੇ ਬਾਹਰ ਬੈਠੇ ਲੋਕ ਜਿਹੜੇ ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦੇ ਆ, ਉਹਨਾਂ ਲੋਕਾਂ ਦਾ ਟਾਰਗੇਟ ਹੀ Punjab ਹੁੰਦਾ। ਪਰ Punjab ਦੇ ਸੂਰਬੀਰ ਜਿਹੜੇ ਇੱਥੇ ਦੇ ਵਸਿੰਦੇ ਆ Punjab ਦੇ, ਉਹ ਕਦੇ Punjab ਨੂੰ ਇਸ ਕੰਮ ਦੇ ਵਿੱਚ ਅੱਗੇ ਰਸਤਾ ਨਹੀਂ ਦੇਣ ਦਿੰਦੇ ਕਿਸੇ ਸ਼ਰਾਰਤੀ ਅਨਸਰ ਨੂੰ। ਉਹਦਾ ਜਿਹੋ ਜਿਹੀ ਗੱਲ ਕਰਦਾ ਵਾ, ਉਹੋ ਜਿਹੇ ਸ਼ਬਦਾਂ ਨਾਲ ਉਹਨੂੰ ਜਵਾਬ ਮਿਲਦਾ। ਪੰਨੂ ਨੂੰ ਵੀ ਉਸੇ ਸ਼ਬਦਾਂ ਨਾਲ ਹੀ ਜਵਾਬ ਮਿਲੂਗਾ, ਜਿਹੋ ਜਿਹੀ ਪੰਨੂ ਦੀ ਸੋਚ ਹੋਊਗੀ, ਉਹਨੂੰ ਉਹੋ ਜਿਹਾ ਹੀ ਜਵਾਬ ਦਿੱਤਾ ਜਾਊਗਾ।
ਸਰ, ਥ੍ਰੈਟਸ ਦਾ ਜ਼ਿਕਰ ਕੀਤਾ ਜਾ ਰਿਹਾ, ਕੁਝ ਆਇਡੈਂਟੀਫਾਈ ਹੋ ਪਾਏ ਨੇ ਕਿਹੜੇ ਕਿਹੜੇ ਬੰਦਿਆਂ ਦੇ ਨਾਲ ਕਾਲਿੰਗ ਉਹਨਾਂ ਦੇ ਨਾਲ?
ਦੇਖੋ, ਥ੍ਰੈਟ ਤਾਂ Punjab ਦੇ, ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, Punjab ਦੇ ਪੰਜਾਬੀ ਕਿਸੇ ਥ੍ਰੈਟ ਤੋਂ ਡਰਨ ਵਾਲੇ ਨਹੀਂ ਗੇ। ਇਹ ਸਾਡਾ ਇਤਿਹਾਸ ਬੋਲਦਾ ਵਾ, ਸਾਡੀਆਂ Punjab ਦੀ ਮਿੱਟੀ ਦਾ ਇਹ ਇਤਿਹਾਸ ਆ। ਕੋਈ ਬੰਦਾ Punjab ਨੂੰ ਨਜ਼ਰ ਲਾਉਣ ਵਾਲਾ ਪੈਦਾ ਹੋਊਗਾ ਉਹਨੂੰ ਉਹਦੀ ਬਣਦੀ ਸਜ਼ਾ ਮਿਲਣੀ ਮਿਲਣੀ ਆ। ਇਹ ਸਾਡਾ ਇਤਿਹਾਸ ਆ, ਕਦੇ ਕਿਸੇ ਦੀ ਥ੍ਰੈਟ ਤੋਂ ਨਾ ਪੰਜਾਬੀ ਡਰੇ ਆ, ਨਾ ਪੰਜਾਬੀਆਂ ਨੇ ਡਰਨਾ ਵਾ।
ਸਰ, ਅੰਮ੍ਰਿਤਸਰ ਹੋਇਆ, ਬਟਾਲੇ ਹੋਇਆ, ਫਿਲੌਰ ਹੋਇਆ, ਹੁਣ ਜਿਹੜੇ ਬੀਐਸਪੀ ਦੇ ਲੋਕ ਇਹ ਕਹਿ ਰਹੇ ਨੇ ਕਿ ਸਰਕਾਰ ਫੇਲ ਹੈ, ਏਜੰਸੀਆਂ ਇਹਨਾਂ ਦੀ ਫੇਲ ਨੇ, ਲਾਅ ਐਂਡ ਆਰਡਰ ਨੇ ਮੇਨਟੇਨ ਨਹੀਂ ਕਰ ਪਾ।
ਦੇਖੋ, ਗੱਲ ਸੁਣੋ, ਜਿਹੜੇ ਬਾਹਰ ਬੈਠੀਆਂ ਏਜੰਸੀਆਂ ਨੇ ਪੰਨੂ ਵਰਗੀਆਂ, ਉਹ ਸਾਡੇ ਕਿਸੇ ਨੌਜਵਾਨ ਬੱਚੇ ਨੂੰ ਗੁੰਮਰਾਹ ਕਰਕੇ ਜਾਂ ਕਿਸੇ ਇਹੋ ਜਿਹੇ ਬੰਦੇ ਦਾ ਫਾਇਦਾ ਉਠਾ ਕੇ ਜਿਹੜੇ ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦੇ ਪਏ ਆ, ਉਹ Punjab ਸਰਕਾਰ ਨੂੰ ਇਸ ਗੱਲ ਦਾ ਜਦੋਂ ਸਿੱਧਾ ਸੰਦੇਸ਼ ਆ Punjab ਸਰਕਾਰ ਵੱਲੋਂ, Punjab ਦੀ ਧਰਤੀ ਦੇ ਉੱਤੇ ਕਦੇ ਮਾਹੌਲ ਨਹੀਂ ਖਰਾਬ ਹੋਣ ਦਿੱਤਾ ਜਾਊਗਾ, ਚਾਹੇ ਜਿੱਡੀ ਮਰਜ਼ੀ ਕੋਈ ਵੱਡੀ ਤਾਕਤ ਆ, ਚਾਹੇ ਕੋਈ ਪਾਰਟੀ ਆ। Punjab ਜਿਹੜਾ ਵਾ ਸਾਡਾ, ਉਹ ਰੰਗਲਾ Punjab ਤੇ ਹੱਸਦਾ Punjab, ਪੰਜ ਦਰਿਆਵਾਂ ਦੀ ਧਰਤੀ Punjab, ਗੁਰੂਆਂ ਪੀਰਾਂ ਦੀ ਧਰਤੀ Punjab ਆ। ਇਹਨੂੰ ਕੋਈ ਨਜ਼ਰ ਨਹੀਂ ਲਾ ਸਕਦਾ, ਕੋਈ ਇਹਦੇ ਵੱਲ ਅੱਖ ਚੱਕ ਕੇ ਨਹੀਂ ਦੇਖ ਸਕਦਾ Punjab ਦੀ ਧਰਤੀ ਵੱਲ।
ਬੋਲਾਂ ਗਰੇਵਾਲ ਸਾਹਿਬ ਨੂੰ ਕਹਿਣਾ।
ਚਲੋ ਜੀ।
ਗਰੇਵਾਲ ਸਾਹਿਬ, ਕੋਈ ਗੱਲ ਕਰਨੀ?
ਇੱਥੇ ਚੱਲ ਜੂਗਾ।